ਕੁਝ ਦਿਨ ਪਹਿਲਾਂ ਹਲਕਾ ਨਿਹਾਲ ਸਿੰਘ ਵਾਲਾ ਤੋਂ ਕਾਂਗਰਸ ਪਾਰਟੀ ਛੱਡ ਕੇ ਅਕਾਲੀ ਦਲ ਵਿੱਚ ਸ਼ਾਮਲ ਹੋਏ ਅਜੀਤ ਸਿੰਘ ਸ਼ਾਂਤ ਵੱਲੋਂ ਨਿਹਾਲ ਸਿੰਘ ਵਾਲਾ ਵਿੱਚ ਇੱਕ ਰੈਲੀ ਕੀਤੀ ਗਈ। ਇਸ ਰੈਲੀ ਵਿੱਚ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਰੈਲੀ ਨੂੰ ਸੰਬੋਧਨ ਕੀਤਾ। ਰੈਲੀ ਦੇ ਜ਼ਰੀਏ ਅਜੀਤ ਸਿੰਘ ਸ਼ਾਂਤ ਨੇ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਸ਼ਕਤੀ ਪ੍ਰਦਰਸ਼ਨ ਕੀਤਾ। ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਮੁੱਖ ਮੰਤਰੀ ਵੱਲੋਂ ਕੀਤੇ ਜਾ ਰਹੇ ਸੰਗਤ ਦਰਸ਼ਨ ਬਾਰੇ ਟਿੱਪਣੀ ਕਰਦਿਆਂ ਕਿਹਾ ਕਿ ਮੁੱਖ ਮੰਤਰੀ ਤਾਂ Punjab ਦੀ ਜਨਤਾ ਨੂੰ ਆਪਣਾ ਸਮਝਦੇ ਨੇ ਅਤੇ ਧੁੱਪ ਵਿੱਚ ਵੀ ਉਹ ਜਨਤਾ ਦੇ ਵਿੱਚ ਆ ਕੇ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਦੇ ਨੇ, ਜਦਕਿ ਕੈਪਟਨ ਅਮਰਿੰਦਰ ਸਿੰਘ ਅਤੇ ਪ੍ਰਤਾਪ ਸਿੰਘ ਬਾਜਵਾ ਏਸੀ ਵਿੱਚ ਬੈਠੇ ਰਹਿੰਦੇ ਨੇ। ਉਹਨਾਂ ਪੁੱਛਿਆ ਹੈ ਕਿ ਕੀ ਉਹ ਗਰਮੀ ਵਿੱਚ ਨਿਕਲ ਕੇ ਜਨਤਾ ਦਾ ਹਾਲ ਪੁੱਛ ਸਕਦੇ ਨੇ।
ਸੀਐਮ ਸਾਹਿਬ ਨੂੰ ਕੋਈ ਜਨਤਾ ਵਿੱਚ ਜਾਣ ਤੇ ਰੋਕ ਨਹੀਂ ਸਕਦਾ।
ਅੱਛਾ, ਸ਼ਾਂਤ ਸਾਹਿਬ ਨੂੰ
ਆ ਜਨਤਾ, ਮੁੱਖ ਮੰਤਰੀ ਜਨਤਾ ਦੇ ਲੀਡਰ ਹੈ, ਕਿਉਂਕਿ ਬਾਜਵਾ ਸਾਹਿਬ, ਮਹਾਰਾਜਾ ਸਾਹਿਬ ਕਾਂਗਰਸੀ ਗਰਮੀ 'ਚ ਜਾ ਨਹੀਂ ਸਕਦੇ ਹੈ, ਗਰਮੀ ਝੱਲ ਨਹੀਂ ਸਕਦੇ। ਉਹਨਾਂ ਨੂੰ ਪੁੱਛੋ, ਬਾਜਵਾ ਸਾਹਿਬ ਨੂੰ ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਧੁੱਪੇ ਬਹਿ ਸਕਦੇ ਆ? ਉਹ ਸਾਰੇ welcome ਆ ਸੰਗਤ ਦਰਸ਼ਨ 'ਚ। ਮੁੱਖ ਮੰਤਰੀ ਸਾਰੇ Punjab ਦੇ ਆ। ਮੁੱਖ ਮੰਤਰੀ ਜੇ ਜਨਤਾ 'ਚ ਬਹਿੰਦੇ ਆ, ਕੋਈ ਮਰਜ਼ੀ ਆ ਕੇ ਉਹਨਾਂ ਨੂੰ ਜਾ ਕੇ ਮਿਲ ਸਕਦਾ ਹੈ। ਕਾਂਗਰਸੀ ਕਿਉਂ ਨਹੀਂ ਆਉਂਦੇ? ਕਿਉਂਕਿ ਉਹਨਾਂ ਨੂੰ ਗਰਮੀ ਲੱਗਦੀ ਹੈ, ਉਹ ਧੁੱਪੇ ਬਹਿ ਨਹੀਂ ਸਕਦੇ। ਬਾਜਵਾ ਸਾਹਿਬ ਨੂੰ ਬੋਲੇ, ਬਾਦਲ ਸਾਹਿਬ ਦੇ ਨਾਲ ਪੰਜ ਮਿੰਟ ਇਕੱਠੇ ਜੇ ਚਾਰ ਦਿਨ ਜਾ ਕੇ ਬਾਦਲ ਸਾਹਿਬ ਨਾਲ ਕੱਟ ਕੇ ਦੇਖਣ, ਮੈਨੂੰ ਲੱਗਦਾ ਦੂਜੇ ਦਿਨ ਹੀ ਉਹ ਫੇਂਟ ਹੋ ਜਾਣਗੇ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।